ਇੱਕ ਹੋਰ ਸਕੂਲ ਹੈ ਜਿਹਦੇ ਵਿੱਚ ਇਹਨਾਂ ਗ੍ਰਾਂਟਾਂ ਨੂੰ ਇਸਤੇਮਾਲ ਕਰਕੇ ਬਾਊਂਡਰੀ ਵਾਲ ਯਾਨੀ ਕਿ ਚਾਰ ਦੀਵਾਰੀ ਦਾ ਕੰਮ ਕੀਤਾ ਗਿਆ। ਆਓ ਉਸ ਸਕੂਲ ਦਾ ਉਦਾਹਰਣ ਦੇਖੀਏ।
ਮੇਰੀ ਬੇਟਾ ਥਰਡ ਕਲਾਸ 'ਚ ਪੜ੍ਹਦਾ ਔਰ ਮੇਰੀ ਬੇਟੀ ਫੋਰਥ ਕਲਾਸ 'ਚ ਪੜ੍ਹਦੀ ਹੈ ਜੀ। ਮੈਂ ਜਦੋਂ ਸਕੂਲ 'ਚ ਡੇਲੀ ਛੱਡਣ ਆਉਂਦੀ ਸੀ, ਮੈਂ ਦੇਖਦੀ ਸੀਗੀ ਬੱਚੇ ਕੰਧਾਂ ਕਦੀ ਕਦਾਈ ਤਾਂ ਟੀਚਰ ਮਤਲਬ ਕੋਈ ਕੰਮ ਕਰਦੇ ਸੀਗੇ, ਬੱਚੇ ਕੰਧਾਂ ਵੀ ਟੱਪ ਰਹੇ ਸੀਗੇ। ਇਹਨਾਂ ਨਾਲ ਬੱਚੇ ਨੂੰ ਡਿੱਗਣ ਦਾ ਵੀ ਡਰ ਸੀ। ਫਿਰ ਮੈਂ ਪ੍ਰਿੰਸੀਪਲ ਮੈਡਮ ਨਾਲ ਗੱਲ ਕੀਤੀ, ਮੈਡਮ ਵੀ ਆਪਣੀ ਇਹਦੇ ਕੰਧਾਂ ਉੱਪਰ ਹੋਣੀਆਂ ਚਾਹੀਦੀਆਂ ਨੇਗੀਆਂ।
ਐਸ.ਐਮ.ਸੀ. ਦੇ ਮੈਂਬਰਾਂ ਨੇ ਸਕੂਲ ਦਾ ਦੌਰਾ ਕਰਨ ਲਈ ਪ੍ਰਿੰਸੀਪਲ ਨਾਲ ਤਾਲਮੇਲ ਕੀਤਾ ਤੇ ਉਹਨਾਂ ਨਾਲ ਮਿਲ ਕੇ ਸਕੂਲ ਦਾ ਦੌਰਾ ਵੀ ਕੀਤਾ। ਉਹਨਾਂ ਨੇ ਕਲਾਸਰੂਮ ਵਿੱਚ ਤੇ ਅੱਧੀ ਛੁੱਟੀ ਦੇ ਵੇਲੇ ਬੱਚਿਆਂ ਨਾਲ ਵਿਸਥਾਰਪੂਰਵਕ ਗੱਲਬਾਤ ਕਰਕੇ ਉਹਨਾਂ ਦੇ ਮੌਜੂਦਾ ਮੁੱਦਿਆਂ ਨੂੰ ਚੰਗੀ ਤਰ੍ਹਾਂ ਸਮਝਿਆ। ਉਹਨਾਂ ਨੇ ਸਕੂਲ ਦੇ ਬੁਨਿਆਦੀ ਢਾਂਚੇ ਦੀ ਜਾਂਚ ਕੀਤੀ, ਖਾਸ ਤੌਰ ਤੇ ਉਸ ਚਾਰ ਦੀਵਾਰੀ ਦੀ, ਜਿਸ ਨੂੰ ਵੱਡੀ ਕਰਨ ਦੀ ਲੋੜ ਹੈ। ਉਹਨਾਂ ਸਕੂਲ ਵਿੱਚ ਚੱਲ ਰਹੇ ਸਾਰੇ ਉਸਾਰੀ ਦੇ ਕੰਮਾਂ ਦੀ ਸਥਿਤੀ ਦਾ ਬਾਰੀਕੀ ਨਾਲ ਨਿਰੀਖਣ ਕੀਤਾ। ਇਸ ਦੌਰਾਨ ਉਹਨਾਂ ਨੇ ਮੀਟਿੰਗ ਵਿੱਚ ਵਿਚਾਰੇ ਜਾ ਸਕਣ ਵਾਲੇ ਸੰਭਵ ਹੱਲ ਤੇ ਬਦਲਾਅ ਆਦਿ ਬਾਰੇ ਵੀ ਚਰਚਾ ਕੀਤੀ। ਕੁਝ ਮੁੱਦਿਆਂ ਦੀ ਪਛਾਣ ਕਰਨ ਤੇ ਸਮੱਸਿਆਵਾਂ ਨੂੰ ਸਮਝਣ ਤੋਂ ਬਾਅਦ ਚੇਅਰਪਰਸਨ ਨੇ ਪ੍ਰਿੰਸੀਪਲ ਨਾਲ ਮੀਟਿੰਗ ਦਾ ਪ੍ਰਬੰਧ ਕੀਤਾ। ਦੋਵਾਂ ਨੇ ਮੀਟਿੰਗ ਦਾ ਸਮਾਂ ਤੈਅ ਕੀਤਾ ਤੇ ਲੱਭੇ ਗਏ ਮੁੱਦਿਆਂ ਤੇ ਚਰਚਾ ਕਰਨ ਲਈ ਮੈਂਬਰਾਂ ਨੂੰ ਮੀਟਿੰਗ ਲਈ ਸੱਦਾ ਦਿੱਤਾ। ਮੀਟਿੰਗ ਵਾਲੇ ਦਿਨ ਐਸ.ਐਮ.ਸੀ. ਦੇ ਸਾਰੇ ਮੈਂਬਰ ਸਮੇਂ ਸਿਰ ਸਕੂਲ ਪਹੁੰਚੇ। ਉਹ ਇਸ ਮੀਟਿੰਗ ਲਈ ਪੂਰੀ ਤਰ੍ਹਾਂ ਤਿਆਰ ਸਨ। ਉਹਨਾਂ ਨੇ ਪ੍ਰਿੰਸੀਪਲ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਸ਼ੁਰੂ ਕੀਤਾ। ਵਿਚਾਰ ਵਟਾਂਦਰਾ ਕਰਦੇ ਹੋਏ ਸਾਰੇ ਮੈਂਬਰਾਂ ਨੇ ਆਪਣੀ ਸ਼ੀਟ ਦੀ ਵਰਤੋਂ ਕੀਤੀ, ਜਿਸ ਵਿੱਚ ਉਹਨਾਂ ਨੇ ਏਜੰਡਾ ਅਤੇ ਮਹੱਤਵਪੂਰਨ ਮੁੱਦੇ ਲਿਖੇ ਸੀ, ਜਿਨ੍ਹਾਂ ਬਾਰੇ ਉਹ ਸਾਰਿਆਂ ਨਾਲ ਚਰਚਾ ਕਰਨਾ ਚਾਹੁੰਦੇ ਸਨ। ਕਨਵੀਨਰ ਨੇ ਇਹ ਯਕੀਨੀ ਬਣਾਇਆ ਕਿ ਸਾਰਿਆਂ ਨੂੰ ਆਪਣੇ ਵਿਚਾਰ ਸਾਂਝੇ ਕਰਨ ਦਾ ਬਰਾਬਰ ਮੌਕਾ ਮਿਲੇ। ਮੀਟਿੰਗ ਦੌਰਾਨ ਕਨਵੀਨਰ ਅਤੇ ਚੇਅਰਪਰਸਨ ਨੇ ਚਾਰਦੀਵਾਰੀ ਦੀ ਉਸਾਰੀ ਲਈ ਉਪਲਬਧ ਗ੍ਰਾਂਟਾਂ ਬਾਰੇ ਵੀ ਦੱਸਿਆ। ਮੀਟਿੰਗ ਦੀ ਪੂਰੀ ਕਾਰਵਾਈ ਐਸ.ਐਮ.ਸੀ. ਰਜਿਸਟਰ ਵਿੱਚ ਦਰਜ ਕੀਤੀ ਗਈ।